ਨਾਨਕ ਸਿੰਘ ਜੀ ਦਾ ਲਿਖਿਆ ਨਾਵਲ ਅੱਗ ਦੀ ਖੇਡ, ਭਾਗ 27ਵਾਂ, ਅੰਕ 33ਵਾਂ। ਅਗਸਤ ਦਾ ਪਹਿਲਾ ਹਫ਼ਤਾ ਚੜ੍ਹ ਪਿਆ। 15 ਅਗਸਤ, ਜਿਸ ਬਾਬਤ ਐਲਾਨ ਹੋ ਚੁੱਕਾ ਸੀ ਕਿ ਹਿੰਦੁਸਤਾਨ ਦੀ 2 ਸਦੀਆਂ ਦੀ ਗੁਲਾਮੀ ਤੋਂ ਬਾਅਦ ਆਜ਼ਾਦੀ ਦਾ ਪੈਗ਼ਾਮ ਲੈ ਕੇ ਆਵੇਗਾ, ਉਸ ਦੇ ਆਉਣ ਵਿੱਚ ਹੁਣ ਗਿਣਤੀ ਦੇ ਦਿਨ ਬਾਕੀ ਸਨ। ਪਰ ਇਹ ਦਿਨ ਜਿਉਂ-ਜਿਉਂ ਨੇੜੇ ਆਈ ਜਾਂਦਾ, ਪੰਜਾਬ ਦੀ ਧਰਤੀ ਉੱਤੇ ਲਹੂ ਦੀ ਲਾਲੀ ਸਗੋਂ ਜ਼ਿਆਦਾ ਤੋਂ ਜ਼ਿਆਦਾ ਫੈਲਦੀ ਚਲੀ ਜਾ ਰਹੀ ਸੀ। ਅੰਮ੍ਰਿਤਸਰ ਸ਼ਹਿਰ ਤੇ ਉਸ ਦੇ ਦਿਹਾਤੀ ਸਰਕਲ ਵਿੱਚ ਛੁਰੇਬਾਜ਼ੀਆਂ, ਕਿਰਪਾਨਬਾਜ਼ੀਆਂ ਤੇ ਬੰਬਬਾਜ਼ੀਆਂ ਦਾ ਸ਼ੋਰ-ਸ਼ਰਾਬਾ ਤੇਜ਼ੀ ਫੜਦਾ ਜਾਂਦਾ ਸੀ। ਆਮਦੋ-ਰਫ਼ਤ ਦੇ ਰਸਤੇ ਖਾਲੀ ਭਾਅ-ਭਾਅ ਕਰਦੇ ਸਨ। ਜੇ ਕੋਈ ਲੰਘਦਾ ਦਿਖਾਈ ਦਿੰਦਾ ਵੀ ਤਾਂ ਪੰਜਾਂ-ਦਸਾਂ ਦੀ ਢਾਣੀ ਬਣ ਕੇ। ਰੇਲਾਂ-ਮੋਟਰਾਂ ਦਾ ਸਫ਼ਰ ਕਰਨਾ ਮਾਨੋ ਮੌਤ ਦੀ ਗੋਦ ਵਿੱਚ ਬੈਠਣਾ ਸੀ। ਨਹਿਰਾਂ ਵਿੱਚ ਅਕਸਰ ਲਾਸ਼ਾਂ ਤਰਦੀਆਂ ਦਿਖਾਈ ਦਿੰਦੀਆਂ ਸਨ। ਅੰਮ੍ਰਿਤਸਰ ਦਾ ਸਾਰਾ ਸ਼ਹਿਰ, ਕੀ ਬਾਹਰਲਾ ਹਿੱਸਾ ਤੇ ਕੀ ਅੰਦਰਲਾ, ਮੋਰਚਿਆਂ ਦੀ ਸ਼ਕਲ ਵਿੱਚ ਵੱਟ ਚੁੱਕਾ ਸੀ। ਕੋਈ ਗਲੀ-ਕੂਚਾ ਐਸਾ ਨਹੀਂ ਸੀ ਜਿਸ ਦੀ ਕੂਚਾਬੰਦੀ ਨਾ ਹੋ ਗਈ ਹੋਵੇ। ਇੱਥੋਂ ਤੱਕ ਕਿ ਇਹਨਾਂ ਦੀ ਚੁਣਾਈ ਵਿੱਚ ਬੰਦੂਕਾਂ ਟਿਕਾਉਣ ਲਈ ਬਾਕਾਇਦਾ ਮੋਗਰੇ ਰੱਖੇ ਗਏ ਸਨ। ਗੋਲੀ-ਬਾਰੂਦ ਤੇ ਹੋਰ ਕਈ ਤਰ੍ਹਾਂ ਦਾ ਅਸਲਾ ਦਬਾ-ਦਬ ਇਕੱਠਾ ਕੀਤਾ ਜਾ ਰਿਹਾ ਸੀ। ਇਹ ਗੱਲ ਆਮ ਸਮਝੀ ਜਾਣ ਲੱਗ ਪਈ ਸੀ ਕਿ ਇਸ ਅਸਲੇ ਦਾ ਬਹੁਤ ਭਾਰੀ ਹਿੱਸਾ ਰਿਆਸਤਾਂ ਵੱਲੋਂ ਸਪਲਾਈ ਕੀਤਾ ਜਾ ਰਿਹਾ ਹੈ। ਰੱਬ ਜਾਣੇ ਇਸ ਦੰਦ-ਕਥਾ ਵਿੱਚ ਕਿੰਨੀ ਕੁ ਸੱਚਾਈ ਸੀ, ਪਰ ਹੈਦਰਾਬਾਦ ਤੇ ਪਟਿਆਲੇ ਦਾ ਜ਼ਿਕਰ ਇਸ ਬਾਰੇ ਆਮ ਸੀ। ਸਵੇਰੇ ਉੱਠਦਿਆਂ ਹੀ ਕ੍ਰਿਸ਼ਨਾ ਦੇ ਕੰਨਾਂ ਵਿੱਚ ਅਖ਼ਬਾਰੀ ਹਾਕਰ ਦੀ ਆਵਾਜ਼ ਪਈ, "ਲਾਹੌਰ ਕੇ ਮੁਸਲਮਾਨ ਲੀਗੀਓ ਕੀ ਨਈ ਤਬਾਹਕਾਰੀਆਂ। ਹਿੰਦੂ ਸਿੱਖੋਂ ਕੇ ਕਈ ਮੁਹੱਲੇ ਨੂਰੇ ਆਤਸ਼ ਕਰ ਦੀਏ ਗਏ। ਰਾਵਲਪਿੰਡੀ ਕੇ ਮੁਸਲਮਾਨੋਂ ਨੇ ਹਿੰਦੂ ਸਿੱਖੋਂ ਲੜਕੀਓਂ ਕਾ ਨੰਗਾ ਜਲੂਸ ਨਿਕਾਲਾ।" ਕ੍ਰਿਸ਼ਨਾ ਛੇਤੀ ਨਾਲ ਗਲੀ ਵਿੱਚ ਜਾ ਕੇ ਅਖ਼ਬਾਰ ਦਾ ਇੱਕ ਪਰਚਾ ਖ਼ਰੀਦ ਲਿਆਈ ਤੇ ਮੰਜੇ 'ਤੇ ਬੈਠ ਕੇ ਜਿਉਂ-ਜਿਉਂ ਉਸ ਦੀਆਂ ਸੁਰਖ਼ੀਆਂ ਪੜ੍ਹਦੀ ਗਈ, ਉਸ ਦੀਆਂ ਅੱਖਾਂ ਦੀ ਰੌਸ਼ਨੀ ਵਿੱਚ ਹਨੇਰੇ ਦੀ ਮਿਲਾਵਟ ਹੁੰਦੀ ਗਈ। ਪੜ੍ਹਦੀ-ਪੜ੍ਹਦੀ ਉਹ ਇਸ ਤਰ੍ਹਾਂ ਭੜਕ ਕੇ ਮੰਜੇ ਤੋਂ ਉੱਠ ਖੜੋਤੀ, ਜਿਵੇਂ ਕੁਝ ਕਰ ਗੁਜ਼ਾਰਨ ਨੂੰ ਤਿਆਰ ਹੋ ਪਈ ਹੋਵੇ। ਮੁੱਠਾਂ ਮੀਟੀ, ਹੋਠਾਂ ਨੂੰ ਦੰਦਾਂ ਵਿੱਚ ਘੁੱਟੀ, ਉਹ ਕਿੰਨਾ ਹੀ ਚਿਰ ਕਮਰੇ ਵਿੱਚ ਫਿਰਦੀ ਰਹੀ। ਇਸ ਵੇਲੇ ਉਹ ਕਿਸੇ ਅਜਿਹੀ ਗ਼ੈਬੀ ਤਾਕਤ ਦੀ ਪ੍ਰਾਪਤੀ ਨੂੰ ਉਡੀਕ ਕਰ ਰਹੀ ਸੀ, ਜਿਸ ਦੀ ਮਦਦ ਨਾਲ ਉਹ ਇੱਕੋ ਉਡਾਰੀ ਮਾਰ ਕੇ ਲਾਹੌਰ ਤੇ ਰਾਵਲਪਿੰਡੀ ਜਾ ਪੁੱਜੇ।
ਤੇ ਤਬਾਹਕਾਰੀਆਂ ਕਰਨ ਤੇ ਨੰਗੇ ਜਲੂਸ ਕੱਢਣ ਵਾਲਿਆਂ ਦਾ ਖੋਜ ਮਿਟਾ ਕੇ ਰੱਖ ਦੇਵੇ। ਪਰ ਇਹ ਕੀ ਇਹੋ ਜਿਹੀ ਪ੍ਰਾਪਤੀ ਕੋਈ ਉਸ ਦੇ ਵੱਸ ਦੀ ਚੀਜ਼ ਸੀ? ਉਹ ਦੰਦ ਕਚੀਚਦੀ ਹੋਈ ਫਿਰ ਮੰਜੇ ਉੱਤੇ ਆ ਠਿੱਠੀ ਤੇ ਸਿਰ ਦੇ ਵਾਲਾਂ ਨੂੰ ਦੋਹਾਂ ਮੁੱਠਾਂ ਵਿੱਚ ਭਰ ਕੇ ਕਹਿਰ ਦਰਵੇਸ਼ ਬਰਜਾਨ ਦਰਵੇਸ਼ ਵਾਲਾ ਹਾਲ ਕਰਨ ਲੱਗੀ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਕ੍ਰਿਸ਼ਨਾ ਦੀ ਤਬੀਅਤ ਅੱਜ ਠੀਕ ਨਹੀਂ ਸੀ। ਇੱਕ ਤਾਂ ਸਾਰੀ ਰਾਤ ਦੇ ਜਗਰਾਤੇ ਕਰਕੇ ਉਸ ਦਾ ਸਿਰ ਭਾਰਾ ਤੇ ਸਰੀਰ ਅਲਸਾਇਆ ਹੋਇਆ ਸੀ। ਦੂਜਾ ਸਤਨਾਮ ਦੇ ਮੂੰਹੋਂ ਜੋ ਕੁਝ ਉਹ ਸੁਣਦੀ ਰਹੀ ਸੀ, ਇਸ ਨਾਲ ਵੀ ਉਸ ਦੀ ਸਿਹਤ ਉੱਤੇ ਕਾਫ਼ੀ ਭੈੜਾ ਅਸਰ ਪਿਆ। ਖ਼ਾਸ ਕਰਕੇ ਸਤਨਾਮ ਦੀਆਂ ਸੁਦਰਸ਼ਨ ਬਾਬਤ ਕਹੀਆਂ ਹੋਈਆਂ ਗੱਲਾਂ ਨੇ ਤਾਂ ਉਸ ਨੂੰ ਬਹੁਤਾ ਹੀ ਉਦਾਸ ਕਰ ਦਿੱਤਾ ਸੀ। ਸੁਦਰਸ਼ਨ ਵਰਗੇ ਜ਼ਿੱਦੀ ਤੇ ਹਠੀਲੇ ਗੱਭਰੂ ਦੇ ਸੁਭਾਅ ਤੋਂ ਉਹ ਕਾਫ਼ੀ ਜਾਣੂ ਸੀ ਤੇ ਘੜੀ-ਮੁੜੀ ਇਹੋ ਖ਼ਤਰਾ ਉਸ ਦੇ ਸੋਤਰ ਸੁਕਾਈ ਜਾਂਦਾ ਸੀ ਕਿ ਖ਼ਬਰੇ ਉਹ ਕੀ ਕਾਰਾ ਕਰਨ ਵਾਲਾ ਏ, ਜਿਸ ਦੇ ਡਰੋਂ ਸਤਨਾਮ ਦੀ ਇਹ ਹਾਲਤ ਹੋਈ ਕਿ ਉਹ ਮੈਨੂੰ ਵੱਖ ਕਰਨ ਲਈ ਤਿਆਰ ਹੋ ਖੜੋਤਾ। ਕਰਫ਼ਿਊ ਖੁੱਲ੍ਹਦਿਆਂ ਹੀ ਬਾਬਾ ਜੀ ਨੂੰ ਲੈ ਕੇ ਕੇਸਰ ਕੌਰ ਦਰਬਾਰ ਸਾਹਿਬ ਚਲੀ ਗਈ ਸੀ। ਉਹ ਹੁਣ ਕਿਸੇ ਦੀ ਮਦਦ ਤੋਂ ਬਿਨਾਂ ਕਿਤੇ ਵੀ ਜਾ ਆ ਨਹੀਂ ਸੀ ਸਕਦੇ। ਕ੍ਰਿਸ਼ਨਾ ਨੇ ਕਿਉਂਕਿ ਸਵੇਰੇ ਹੀ ਸਕੂਲ ਜਾਣਾ ਹੁੰਦਾ ਸੀ, ਜਿਸ ਕਰਕੇ ਬਾਬਾ ਜੀ ਨੂੰ ਦਰਬਾਰ ਸਾਹਿਬ ਲੈ ਜਾਣਾ ਹੁਣ ਕੇਸਰ ਕੌਰ ਦੇ ਜ਼ਿੰਮੇ ਸੀ। ਘਰ ਦੇ ਹੇਠਲੇ ਹਿੱਸੇ ਵਿੱਚ ਇਸ ਵੇਲੇ ਹੋਰ ਕੋਈ ਨਹੀਂ ਸੀ ਤੇ ਇਸ ਇਕੱਲ ਵਿੱਚ ਕ੍ਰਿਸ਼ਨਾ ਆਪਣੇ ਖ਼ਿਆਲਾਂ ਦੇ ਫੈਲਾਉ ਵਿੱਚ ਦੂਰ ਤੱਕ ਫੈਲਦੀ ਚਲੀ ਗਈ। ਕਈ ਮਨਸੂਬੇ ਉਸ ਨੇ ਬਣਾਏ ਤੇ ਕਈ ਢਾਹੇ, ਪਰ ਕਿਸੇ ਨੂੰ ਵੀ ਅਮਲੀ ਸ਼ਕਲ ਦੇਣ ਲਈ ਕੋਈ ਰਾਹ ਉਸ ਨੂੰ ਨਜ਼ਰੀਂ ਨਹੀਂ ਸੀ ਆਉਂਦਾ। ਖ਼ੁਦਾ ਦੀ ਖ਼ੁਦਾਈ ਨੂੰ ਇਸ ਤਰ੍ਹਾਂ ਬੇਮੌਤੇ ਮਰਦੀ ਵੇਖ-ਵੇਖ ਕੇ ਤੇ ਆਪਣੀਆਂ ਹਮਜਿਨਸਾਂ ਦੇ ਨੰਗੇ ਜਲੂਸਾਂ ਦੀਆਂ ਖ਼ਬਰਾਂ ਪੜ੍ਹ-ਪੜ੍ਹ ਕੇ ਉਸ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਬਣ ਗਈ ਸੀ, ਜਿਵੇਂ ਉਸ ਦਾ ਦਿਲ ਖੋਪੜੀ ਵਿੱਚ ਜਾ ਟਿਕਿਆ ਏ ਤੇ ਦਿਮਾਗ਼ ਸੀਨੇ ਵਿੱਚ, ਤੇ ਇਹਨਾਂ ਦੋਹਾਂ ਦੇ ਬੇਟਿਕਾਣਾ ਹੋ ਜਾਣ ਕਰਕੇ ਉਸ ਦੀਆਂ ਸੋਚਾਂ, ਵਿਚਾਰਾਂ, ਉਸ ਦੇ ਜਜ਼ਬਿਆਂ ਤੇ ਖ਼ਿਆਲਾਂ ਨੇ ਸਤਨਾਜ਼ੇ ਜਿਹੇ ਦੀ ਸ਼ਕਲ ਅਖ਼ਤਿਆਰ ਕਰ ਲਈ। ਉਸ ਦੇ ਅੰਦਰ ਦੀ ਕਿਸੇ ਹਨੇਰੀ ਨੁੱਕਰ ਵਿੱਚੋਂ ਕੋਈ ਖ਼ਿਆਲ ਉੱਠਦਾ ਤੇ ਮੁੜ ਹਨੇਰੇ ਵਿੱਚ ਹੀ ਡੁੱਬੀ ਮਰ ਜਾਂਦਾ। ਘੰਟੇ ਸਵਾ ਘੰਟੇ ਦੀ ਇਸ ਉੱਖੜੀ-ਪੁੱਖੜੀ ਹਾਲਤ ਤੋਂ ਬਾਅਦ ਕ੍ਰਿਸ਼ਨਾ ਇੱਕ ਐਸੇ ਨੁਕਤੇ 'ਤੇ ਜਾ ਖੜ੍ਹੀ ਹੋਈ, ਜਿਸ ਤੋਂ ਨਾ ਕੁਝ ਅੱਗੇ ਸੀ ਤੇ ਨਾ ਪਿੱਛੇ। ਸਭ ਕਾਸੇ ਦੀ ਉਪਜ ਤੇ ਸਭ ਕਾਸੇ ਦਾ ਅੰਤ ਜਿਵੇਂ ਉਸ ਲਈ ਇਸ ਨੁਕਤੇ ਵਿੱਚ ਰਹਿ ਗਿਆ ਸੀ, ਮੌਤ। ਬੱਸ, ਮੇਰੇ ਲਈ ਇਹੋ ਆਖ਼ਰੀ ਫ਼ੈਸਲਾ ਹੈ। ਜੇ ਮੈਂ ਰੱਬ ਦੀ ਲੁਕੋਈ ਨੂੰ ਮੌਤ ਤੋਂ ਬਚਾ ਨਹੀਂ ਸਕਦੀ, ਜੇ ਮੈਂ ਆਪਣੀਆਂ ਭੈਣਾਂ ਨੂੰ ਨੰਗਿਆਂ ਕਰਨ ਵਾਲਿਆਂ ਦਾ ਮੂੰਹ ਨਹੀਂ ਵਲੂੰਧਰ ਸਕਦੀ ਤਾਂ ਮੈਂ ਜਿਉਂਦੇ ਰਹਿਣ ਦਾ ਕੋਈ ਹੱਕ ਨਹੀਂ। ਮੈਂ ਮਰਾਂਗੀ ਤੇ ਜ਼ਰੂਰ ਮਰਾਂਗੀ। ਇਹੋ ਸੀ ਉਸ ਦਾ ਆਖ਼ਰੀ ਫ਼ੈਸਲਾ। ਇਸ ਤੋਂ ਬਾਅਦ ਉਸ ਦੇ ਸੋਚਣ-ਸਮਝਣ ਲਈ ਜੇ ਕੁਝ ਬਾਕੀ ਸੀ ਤਾਂ ਇਹ ਸੀ ਬਾਬੇ ਦਾ ਦਮ। ਕੀ ਮੈਂ ਬਾਪੂ ਨੂੰ ਇਸ ਦੁਨੀਆਂ ਵਿੱਚ ਤਸੀਹੇ ਤੇ ਹਉਕੇ ਲੈਣ ਲਈ ਛੱਡ ਜਾਵਾਂਗੀ, ਜਿਹੜਾ ਘੜੀ ਭਰ ਦੀ ਮੇਰੀ ਦੂਰੀ ਨੂੰ ਸਹਾਰ ਨਹੀਂ ਸਕਦਾ? ਕੀ ਉਹ ਦੁਨੀਆਂ ਵਿੱਚ ਹਮੇਸ਼ਾ ਲਈ ਇਕੱਲਾ ਹੋ ਜਾਵੇਗਾ? ਨਹੀਂ, ਨਹੀਂ, ਮੈਂ ਨਹੀਂ ਮਰਾਂਗੀ। ਜਦ ਤੱਕ ਬਾਪੂ ਦਾ ਦਮ ਹੈ, ਮੈਂ ਉਸ ਦੀਆਂ ਅੱਖਾਂ ਤੋਂ ਦੂਰ ਨਹੀਂ ਹੋਵਾਂਗੀ। ਦੂਜੇ ਫ਼ੈਸਲੇ ਨੇ ਪਹਿਲੇ ਨੂੰ ਕੱਟ ਦਿੱਤਾ। ਪਰ ਇਹ ਇਤਨਾ ਔਖਾ ਸਵਾਲ ਸੀ ਕ੍ਰਿਸ਼ਨਾ ਲਈ, ਜਦਕਿ ਜਿਉਂਦੀ ਰਹਿਣਾ ਚਾਹੁੰਦੀ ਹੋਈ ਵੀ ਉਹ ਆਪਣੇ ਆਪ ਨੂੰ ਇਸ ਦੀ ਹੱਕਦਾਰ ਨਹੀਂ ਸੀ ਸਮਝ ਰਹੀ ਤੇ ਹੱਕਦਾਰ ਕੀਕੁਣ ਬਣੇ, ਇਸੇ ਗੱਲ ਦੀ ਉਸਨੂੰ ਸਮਝ ਨਹੀਂ ਸੀ ਆਉਂਦੀ। ਸਤਨਾਮ ਅੱਜ ਮੂੰਹ ਹਨੇਰੇ ਹੀ ਘਰੋਂ ਨਿਕਲ ਗਿਆ ਸੀ ਤੇ ਜਦ ਵਾਪਸ ਆ ਕੇ ਉਸਨੇ ਕ੍ਰਿਸ਼ਨਾ ਨੂੰ ਮੰਜੀ 'ਤੇ ਪਿਆ ਵੇਖਿਆ ਤਾਂ ਉੱਪਰ ਜਾਣ ਦੀ ਥਾਂ ਉਹ ਉਸੇ ਦੇ ਕਮਰੇ ਵਿੱਚ ਚਲਾ ਆਇਆ। ਉਸਦਾ ਖ਼ਿਆਲ ਸੀ ਕਿ ਰਾਤ ਦੇ ਨੀਂਦੇ ਕਰਕੇ ਕ੍ਰਿਸ਼ਨਾ ਸੌਂ ਗਈ ਹੋਵੇਗੀ। ਪਰ ਜਦ ਉਸਨੇ ਵੇਖਿਆ ਕਿ ਕ੍ਰਿਸ਼ਨਾ ਛੱਤ ਉੱਤੇ ਨੂਰ ਟਿਕਾਈ ਕਿਸੇ ਬਹੁਤ ਡੂੰਘੇ ਤੇ ਦਿਲ ਢਾਹੂ ਖ਼ਿਆਲ ਵਿੱਚ ਗੁਆਚੀ ਹੋਈ ਹੈ ਤਾਂ ਉਸ ਦੇ ਕੋਲ ਬੈਠ ਕੇ ਉਸਨੇ ਪੁੱਛਿਆ, "ਕ੍ਰਿਸ਼ਨਾ, ਕੀ ਗੱਲ ਐ?" ਕ੍ਰਿਸ਼ਨਾ ਨਹੀਂ ਬੋਲੀ। ਸਤਨਾਮ ਵੱਲ ਤੱਕ ਲੈਣ 'ਤੇ ਵੀ ਨਹੀਂ ਬੋਲ ਸਕੀ। "ਤੂੰ ਬੋਲਦੀ ਨਹੀਂ ਕ੍ਰਿਸ਼ਨਾ?" ਸਤਨਾਮ ਨੇ ਦੁਬਾਰਾ ਉਸਨੂੰ ਬੁਲਾਇਆ। ਐਤਕੀਂ ਕ੍ਰਿਸ਼ਨਾ ਦੀਆਂ ਅੱਖਾਂ ਛੱਤ ਵੱਲੋਂ ਹਟ ਕੇ ਸਤਨਾਮ ਦੇ ਚਿਹਰੇ ਉੱਤੇ ਆ ਟਿਕੀਆਂ। ਉਹ ਉੱਠ ਕੇ ਬੈਠ ਗਈ ਤੇ ਬੋਲੀ, "ਤੁਸੀਂ ਕਿੱਥੇ ਚਲੇ ਗਏ ਸੋ ਭਰਾ ਜੀ ਸਵੇਰੇ-ਸਵੇਰੇ?" ਸਤਨਾਮ ਬੋਲਿਆ, "ਰਾਤੀਂ ਮੈਂ ਤੈਨੂੰ ਸੁਦਰਸ਼ਨ ਬਾਰੇ ਦੱਸਿਆ ਸੀ ਨਾ? ਅਸਲ ਵਿੱਚ ਅੰਦਰੋ-ਅੰਦਰ ਇਹ ਮਾਮਲਾ ਬੜਾ ਤੂਲ ਫੜ ਗਿਆ ਏ।" "ਕਿਹੜਾ ਮਾਮਲਾ?" ਕ੍ਰਿਸ਼ਨਾ ਨੇ ਪੁੱਛਿਆ। "ਸੁਦਰਸ਼ਨ ਨੇ ਲੋਕਾਂ ਵਿੱਚ ਇਹ ਗੱਲ ਉਡਾਉਣੀ ਸ਼ੁਰੂ ਕਰ ਦਿੱਤੀ ਕਿ ਸਤਨਾਮ ਨੇ ਇੱਕ ਮੁਸਲਮਾਨਾਂ ਦੀ ਲੜਕੀ ਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਹੈ, ਜਿਹੜੀ ਪਾਕਿਸਤਾਨੀਆਂ ਦੀ ਮੁਖ਼ਬਰੀ ਕਰਦੀ ਹੈ।" "ਹੈਂ?" "ਹਾਂ ਕ੍ਰਿਸ਼ਨਾ।" ਕ੍ਰਿਸ਼ਨਾ ਨੂੰ ਉੱਤਰਸ਼ਾਹੀ ਲੱਗ ਗਈ। ਸਤਨਾਮ ਫੇਰ ਕਹਿਣ ਲੱਗਾ, "ਕ੍ਰਿਸ਼ਨਾ, ਮੈਂ ਜਾਣਦਾ ਹਾਂ ਇਹ ਗੱਲ ਸੁਣ ਕੇ ਤੇਰੇ ਦਿਲ ਨੂੰ ਸਦਮਾ ਪਹੁੰਚਿਆ ਹੋਵੇਗਾ, ਪਰ ਤੂੰ ਮੇਰੇ ਦਿਲ ਦੀ ਹਾਲਤ ਪੁੱਛ ਕੇ ਵੇਖ ਨਾ ਜ਼ਰਾ। ਜਿਸ ਵੇਲੇ ਦੀ ਗੱਲ ਸੁਣੀ ਐ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗ ਪਈ ਐ। ਰਾਤੀਂ ਤੂੰ ਮੈਥੋਂ ਪੁੱਛਿਆ ਸੀ ਕਿ ਮੈਂ ਰੋਟੀ ਕਿਉਂ ਨਹੀਂ ਖਾਧੀ ਜਾਂ ਕਿਸੇ ਨਾਲ ਗੱਲ-ਕਥ ਕਿਉਂ ਨਹੀਂ ਸੀ ਕੀਤੀ। ਤੂੰ ਆਪ ਹੀ ਦੱਸ ਕ੍ਰਿਸ਼ਨਾ, ਇਸ ਹਾਲਤ ਵਿੱਚ ਕਿਸੇ ਪਾਸੋਂ ਰੋਟੀ ਖਾਧੀ ਜਾਂਦੀ ਹੈ ਜਾਂ ਬੋਲਿਆ ਜਾ ਸਕਦਾ ਹੈ?" ਕ੍ਰਿਸ਼ਨਾ ਇੱਕ ਵਾਰ ਫੇਰ ਡੂੰਘੀ ਸੋਚ ਵਿੱਚ ਡੁੱਬ ਗਈ ਤੇ ਉਸਨੂੰ ਸਮਝਣ ਵਿੱਚ ਚਿਰ ਨਾ ਲੱਗਾ ਕਿ ਬਾਪੂ ਜੀ ਦੀਆਂ ਅੱਖਾਂ ਬਣਵਾਉਣ ਦਾ ਇਤਨਾ ਝਟਪਟ ਪ੍ਰਬੰਧ ਕਰਨ ਦੀ ਸਤਨਾਮ ਨੂੰ ਕਿਉਂ ਕਾਹਲ ਪੈ ਗਈ ਹੈ। ਕ੍ਰਿਸ਼ਨਾ ਸਤਨਾਮ ਦੀਆਂ ਅੱਖਾਂ ਵਿੱਚ ਯਤੀਮ ਬੱਚੇ ਵਰਗੀ ਕੁਰੇਨਾ ਸੀ। "ਜੇ ਤੇਰੇ ਵੱਲ ਕਿਸੇ ਨੇ ਉਂਗਲ ਵੀ ਕਰ ਦਿੱਤੀ ਤਾਂ ਮੈਂ ਜਾਨ 'ਤੇ ਖੇਡ ਜਾਵਾਂਗਾ। ਸੋ ਮੇਰੀ ਚੰਗੀ ਭੈਣ, ਹੁਣ ਤੈਨੂੰ ਆਪਣਾ ਆਪ ਵੀ ਬਚਾਉਣਾ ਹੋਵੇਗਾ ਤੇ ਮੇਰੀ ਜ਼ਿੰਦਗੀ ਨੂੰ ਵੀ। ਫ਼ਿਲਹਾਲ ਮੈਂ ਇਹੋ ਬਿਹਤਰ ਸਮਝਿਆ ਹੈ ਕਿ ਅੱਜ ਹੀ ਬਾਪੂ ਜੀ ਨੂੰ ਹਸਪਤਾਲ ਦਾਖ਼ਲ ਕਰਵਾ ਦਿੱਤਾ ਜਾਵੇ। ਇੱਕ ਤਾਂ ਉਹਨਾਂ ਦੀਆਂ ਅੱਖਾਂ ਬਣ ਜਾਣਗੀਆਂ, ਦੂਜਾ ਤੂੰ ਕੁਝ ਚਿਰ ਲਈ ਲੋਕਾਂ ਦੀਆਂ ਅੱਖਾਂ ਤੋਂ ਜ਼ਰਾ ਲਾਂਭੇ ਹੋ ਜਾਵੇਂਗੀ।" "ਠੀਕ ਹੈ ਭਰਾ ਜੀ।" ਕ੍ਰਿਸ਼ਨਾ ਇਸ ਤੋਂ ਵੱਧ ਕੁਝ ਨਾ ਕਹਿ ਸਕੀ, ਪਰ ਉਸ ਦੇ ਮਨ ਦੀ ਹਾਲਤ ਡਾਵਾਂ-ਡੋਲ ਹੋ ਰਹੀ ਸੀ। "ਨਾਲੇ ਇੱਕ ਗੱਲ ਹੋਰ ਵੀ ਹੈ। ਮਿਸਟਰ ਸ਼ਫ਼ੀ ਬੜੀ ਖ਼ਾਹਿਸ਼ ਪ੍ਰਗਟ ਕਰ ਰਿਹਾ ਹੈ ਤੈਨੂੰ ਮਿਲਣ ਦੀ। ਉਸਨੂੰ ਘਰ ਲਿਆਉਣਾ ਠੀਕ ਨਹੀਂ।" ਸ਼ਫ਼ੀ ਬਾਰੇ ਇਸ ਤੋਂ ਪਹਿਲਾਂ ਵੀ ਤੇ ਰਾਤੀਂ ਵੀ ਕ੍ਰਿਸ਼ਨਾ ਬਹੁਤ ਕੁਝ ਸੁਣ ਚੁੱਕੀ ਸੀ। ਜਿਸ ਜਾਂਨਿਸਾਰੀ ਤੇ ਦਲੇਰੀ ਨਾਲ ਇਸ ਵੇਲੇ ਉਹ ਮੁਸਲਮਾਨਾਂ ਵਿੱਚ ਏਕਤਾ ਦਾ ਪ੍ਰਚਾਰ ਕਰ ਰਿਹਾ ਸੀ, ਇਹ ਕਿਸੇ ਤਕੜੇ ਦਿਲ ਵਾਲੇ ਦਾ ਹੀ ਕੰਮ ਸੀ। ਉਸ ਦੀਆਂ ਇਹਨਾਂ ਖੂਬੀਆਂ ਨੂੰ ਸੁਣ-ਸੁਣ ਕੇ ਕ੍ਰਿਸ਼ਨਾ ਦੇ ਦਿਲ ਵਿੱਚ ਕਈ ਵਾਰੀ ਉਸਨੂੰ ਮਿਲਣ ਤੇ ਮਿਲ ਕੇ ਸ਼ਾਬਾਸ਼ੀ ਦੇਣ ਦੀ ਖ਼ਾਹਿਸ਼ ਪੈਦਾ ਹੋਈ ਸੀ, ਪਰ ਉਹ ਨਾ ਘਰੋਂ ਬਾਹਰ ਨਿਕਲੀ ਤੇ ਨਾ ਹੀ ਮੇਲ ਹੋ ਸਕਿਆ। ਉਸ ਦੀ ਮੁਲਾਕਾਤ ਬਾਰੇ ਸਤਨਾਮ ਪਾਸੋਂ ਸੁਣ ਕੇ ਕ੍ਰਿਸ਼ਨਾ ਦੇ ਦਿਲ ਨੂੰ ਖ਼ੁਸ਼ੀ ਹੋਈ। ਸਤਨਾਮ ਨੇ ਸ਼ਫ਼ੀ ਦਾ ਬਿਆਨ ਜਾਰੀ ਰੱਖਦਿਆਂ ਕਿਹਾ, "ਉਸ ਵਿਚਾਰੇ ਦੀ ਹਾਲਤ ਵੀ ਕ੍ਰਿਸ਼ਨਾ, ਬਿਲਕੁਲ ਤੇਰੇ ਵਰਗੀ ਹੈ। ਉਸ ਦੇ ਆਲੇ-ਦੁਆਲੇ ਵੀ ਦੁਸ਼ਮਣ ਪੈਦਾ ਹੋ ਗਏ ਨੇ। ਇੱਕ ਕੋਈ ਮੁਸਲਿਮ ਲੀਗੀ ਮੌਲਵੀ ਜਿਹਾ ਕਿਤੋਂ ਭੌਂਦਾ-ਭੌਂਦਾ ਉਸ ਦੇ ਕਾਰਖ਼ਾਨੇ ਉਤਰਿਆ ਹੈ ਤੇ ਐਸਾ ਪਥਾਲਾ ਮਾਰਿਆ ਸੂ ਕਿ ਹਿੱਲਣ ਦਾ ਨਾਂ ਨਹੀਂ ਲੈਂਦਾ। ਜੇ ਕਦੀ ਉਸ ਮੌਲਵੀ ਦਾ ਪੋਖਾ ਨਾ ਪੈ ਜਾਂਦਾ ਤਾਂ ਸ਼ਫ਼ੀ ਦੀ ਹਿੰਮਤ ਨਾਲ ਅੱਜ ਤੀਕ ਉਸ ਕਾਰਖ਼ਾਨੇ ਦੇ ਸੈਂਕੜੇ ਮੁਸਲਮਾਨ ਮਜ਼ਦੂਰ ਸਾਡੀ ਸਭਾ ਦੇ ਮੈਂਬਰ ਬਣ ਜਾਂਦੇ। ਕਮਬਖ਼ਤ ਨੇ ਐਸੀ ਪੁੱਠੀ ਪੱਟੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਹੈ ਕਿ ਵਿਚਾਰੇ ਸ਼ਫ਼ੀ ਨੂੰ ਸਗੋਂ ਜਾਨ ਬਚਾਉਣ ਦੀ ਫ਼ਿਕਰ ਸਵਾਰ ਰਹਿੰਦੀ ਹੈ। ਉਸਨੂੰ ਜ਼ਰੂਰ ਮਿਲਣਾ ਭਰਾ ਜੀ।" ਕ੍ਰਿਸ਼ਨਾ ਚਿੰਤਾਵਾਂ ਤੋਂ ਉਤਾਂਹ ਉੱਭਰ ਕੇ ਬੋਲੀ, "ਮੈਂ ਲੱਗਦੀ ਵਾਹ ਉਸਨੂੰ ਹੌਸਲਾ ਬੰਨ੍ਹਾਂਗੀ। ਨਾਲੇ ਉਸਨੂੰ ਕਹਾਂਗੀ ਕਿ ਜਿੱਥੇ ਤੱਕ ਹੋ ਸਕੇ ਮੌਲਵੀ ਦੇ ਅਸਰ ਹੇਠ ਆਏ ਹੋਏ ਅਹਿਮਕਾਂ ਤੋਂ ਜ਼ਰਾ ਬਚ ਕੇ ਰਿਹਾ ਕਰੇ। ਕੀ ਪਤਾ ਕਿਹੜੇ ਵੇਲੇ ਕੋਈ ਵਾਰ ਹੀ ਨਾ ਕਰ ਬੈਠੇ।" ਦੋਹਾਂ ਵਿੱਚ ਮਸਾਂ ਹੀ ਇਤਨੀਆਂ ਹੀ ਗੱਲਾਂ ਹੋਈਆਂ ਸਨ ਕਿ ਕੇਸਰ ਕੌਰ ਬਾਬਾ ਜੀ ਦੀ ਡੰਗੋਰੀ ਫੜੀ ਅੰਦਰ ਆਈ ਤੇ ਇਸ ਤੋਂ ਬਾਅਦ ਚੋਖਾ ਚਿਰ ਬਾਬਾ ਜੀ ਨੂੰ ਹਸਪਤਾਲ ਲੈ ਜਾਣ ਦੀਆਂ ਤਿਆਰੀਆਂ ਹੁੰਦੀਆਂ ਰਹੀਆਂ। ਅਪਰੇਸ਼ਨ ਲਈ ਮੌਸਮ ਭਾਵੇਂ ਅਜੇ ਪੂਰੀ ਤਰ੍ਹਾਂ ਅਨੁਕੂਲ ਨਹੀਂ ਸੀ, ਫਿਰ ਵੀ ਬਾਬਾ ਜੀ ਨੂੰ ਦਾਖ਼ਲ ਕਰਾ ਹੀ ਦਿੱਤਾ ਗਿਆ ਤੇ ਇਸ ਤੋਂ ਦੂਸਰੇ ਹੀ ਦਿਨ ਅਪਰੇਸ਼ਨ ਹੋ ਗਿਆ। ਹਸਪਤਾਲ ਵਿੱਚ ਇਨ੍ਹੀਂ ਦਿਨੀਂ ਮਰੀਜ਼ਾਂ ਦਾ ਕੋਈ ਪਾਰਾਵਾਰ ਨਹੀਂ ਸੀ। ਕੀ ਅੱਖਾਂ ਦਾ ਵਾਰਡ ਤੇ ਕੀ ਕੰਨਾਂ ਦਾ ਤੇ ਕੀ ਬਾਕੀ, ਸਭ ਫੱਟੜਾਂ ਨਾਲ ਭਰੇ ਹੋਏ ਸਨ। ਸਫ਼ਾਈ ਕਰਨ ਵਾਲੇ ਕਰਮਚਾਰੀ ਤੋਂ ਲੈ ਕੇ ਸਿਵਲ ਸਰਜਨ ਤੀਕ ਕਿਸੇ ਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਸੀ। ਸਭ ਪਾਸੀਂ ਮਨੁੱਖੀ ਮਾਸ ਨੂੰ ਕੱਟਣ, ਤਰਸਾਂ, ਟੁੱਟੀਆਂ ਹੱਡੀਆਂ ਜੋੜਨ ਤੇ ਮੱਲ੍ਹਮ-ਪੱਟੀ ਦੇ ਨਜ਼ਾਰੇ ਦਿਖਾਈ ਦਿੰਦੇ ਸਨ। ਹਸਪਤਾਲ ਵੀ ਕਿਤੇ ਹਿੰਦੂ-ਮੁਸਲਮਾਨ ਫਸਾਦ ਨਾ ਹੋ ਪਵੇ, ਇਸ ਖ਼ਤਰੇ ਦੀ ਸੰਭਾਵਨਾ ਕਰਕੇ ਹਰ ਇੱਕ ਵਾਰਡ ਵਿੱਚ ਫ਼ੌਜੀਆਂ ਦੇ ਪਹਿਰੇ ਰਹਿੰਦੇ ਸਨ। ਬਾਬਾ ਜੀ ਦੇ ਮੰਜੇ ਲਾਗੇ ਇੱਕ ਬਰਾਂਡੇ ਵਿੱਚ ਕ੍ਰਿਸ਼ਨਾ ਨੇ ਆਪਣਾ ਮੰਜਾ-ਬਿਸਤਰਾ ਡਾਹ ਲਿਆ। ਹੁਣ ਝਗੜਾ ਇੱਕ ਹੋਰ ਖੜ੍ਹਾ ਹੋ ਗਿਆ ਕਿ ਮੁੰਨੀ ਕ੍ਰਿਸ਼ਨਾ ਤੋਂ ਬਗ਼ੈਰ ਘਰ ਰਹਿਣ ਨੂੰ ਤਿਆਰ ਨਹੀਂ ਸੀ। ਜਿਸ ਵੇਲੇ ਤੋਂ ਅੱਖਾਂ ਬਣਵਾਉਣ ਦਾ ਮਾਮਲਾ ਘਰ ਵਿੱਚ ਚੱਲਿਆ, ਉਸ ਵੇਲੇ ਤੋਂ ਹੀ ਉਹ ਇਸ ਗੱਲ 'ਤੇ ਅੜੀ ਹੋਈ ਸੀ ਕਿ ਉਹ ਹਸਪਤਾਲ ਵਿੱਚ ਭੈਣ ਜੀ ਦੇ ਕੋਲ ਰਹੇਗੀ। ਆਖ਼ਰ ਉਸ ਦੀ ਜ਼ਿੱਦ ਸਭ ਨੂੰ ਕਬੂਲਣੀ ਪਈ। ਸਭ ਜ਼ਰੂਰੀ ਸਾਮਾਨ ਹਸਪਤਾਲ ਵਿੱਚ ਪਹੁੰਚਾ ਦਿੱਤਾ ਗਿਆ। ਹੁਣ ਰਹਿ ਗਿਆ ਰੋਟੀ ਦਾ ਮਾਮਲਾ। ਇਹ ਜਾਂ ਤਾਂ ਹਸਪਤਾਲ ਲਾਗਲੇ ਤੰਦੂਰ ਤੋਂ ਤੇ ਜਾਂ ਘਰੋਂ ਲਿਆਂਦੀ ਜਾ ਸਕਦੀ ਸੀ। ਤੰਦੂਰ ਦਾ ਇੰਤਜ਼ਾਮ ਕਿਉਂਕਿ ਬੜਾ ਘਟੀਆ ਸੀ, ਜਿਸ ਲਈ ਇਸ ਕੰਮ ਨੂੰ ਸਤਨਾਮ ਨੇ ਆਪਣੇ ਜ਼ੁੰਮੇ ਲੈ ਲਿਆ ਸੀ। ਫਸਾਦਾਂ ਦੇ ਖੱਪ-ਖਾਨੇ ਕਰਕੇ ਹੋਰ ਕਿਸੇ ਲਈ ਤਾਂ ਇਹ ਜਾਨ ਜੋਖਮ ਦਾ ਕੰਮ ਸੀ, ਪਰ ਸਤਨਾਮ ਲਈ ਖ਼ਤਰੇ ਵਾਲੀ ਕੋਈ ਗੱਲ ਨਹੀਂ ਸੀ। ਜਦਕਿ ਇੱਕ ਤਾਂ ਕਰਫਿਊ ਪਾਸ ਉਸ ਕੋਲ ਸੀ ਤਾਂ ਦੂਜਾ ਜੀਪ-ਕਾਰ ਦੀ ਸਹੂਲਤ। ਮੁੱਢਲੇ ਦੋ ਦਿਨ ਬਾਬਾ ਜੀ ਨੇ ਕਾਫ਼ੀ ਗੁਜ਼ਾਰੇ। ਇੱਥੋਂ ਤੱਕ ਕਿ ਪਹਿਲੀਆਂ ਦੋ ਰਾਤਾਂ ਉਹ ਸੌਂ ਨਹੀਂ ਸਕੇ। ਤਾਜ਼ੇ ਜ਼ਖ਼ਮਾਂ ਦੀਆਂ ਤਰਾਟਾਂ ਨੇ ਉਹਨਾਂ ਦੇ ਭਾਅ ਦੀ ਬਣਾਈ ਰੱਖੀ, ਪਰ ਤੀਜੇ ਦਿਨ ਤਕਲੀਫ਼ ਕੁਝ ਘਟਣੀ ਸ਼ੁਰੂ ਹੋ ਗਈ। ਸਤਨਾਮ ਦੋਵੇਂ ਵੇਲੇ ਦੀ ਰੋਟੀ ਲੈ ਆਉਂਦਾ ਤੇ ਕਾਫ਼ੀ ਦਿਨ ਕ੍ਰਿਸ਼ਨਾ ਪਾਸ ਬੈਠ ਕੇ ਗੱਲਾਂ ਕਰਦਾ ਰਹਿੰਦਾ, ਜਿਨ੍ਹਾਂ ਦਾ ਵਿਸ਼ਾ ਸ਼ਹਿਰ ਦੀ ਹਾਲਤ ਤੇ ਇਤਿਹਾਦ ਸਭਾ ਦੇ ਪ੍ਰੋਗਰਾਮ ਹੀ ਹੁੰਦਾ ਸੀ, ਜਿਸ ਨੂੰ ਸੁਣ ਕੇ ਕ੍ਰਿਸ਼ਨਾ ਦੀ ਚਿੰਤਾ ਵਿੱਚ ਰੋਜ਼ ਕੁਝ ਨਾ ਕੁਝ ਵਾਧਾ ਹੀ ਹੋਈ ਜਾਂਦਾ ਸੀ। ਕਿਉਂਕਿ ਇੱਕ ਪਾਸੇ ਤਾਂ ਸ਼ਹਿਰ ਵਿੱਚ ਮੌਤਾਂ ਤੇ ਅੱਗਾਂ ਲੱਗਣ ਦੀ ਗਿਣਤੀ ਦਿਨੋਂ-ਦਿਨ ਵਧਦੀ ਜਾ ਰਹੀ ਸੀ ਤੇ ਦੂਜਾ ਇਤਿਹਾਦ ਸਭਾ ਦੇ ਮੈਂਬਰ ਫੇਰ ਕਿਰਨ-ਮਕਿਰਨੀ ਹੋਣੇ ਸ਼ੁਰੂ ਹੋ ਗਏ ਸਨ। ਹਸਪਤਾਲ ਆਉਣ ਤੋਂ ਪਹਿਲਾਂ ਸਤਨਾਮ ਨੇ ਕ੍ਰਿਸ਼ਨਾ ਨੂੰ ਕਿਹਾ ਸੀ ਕਿ ਸ਼ਫ਼ੀ ਨੂੰ ਉੱਥੇ ਹੀ ਆ ਕੇ ਮਿਲੇਗਾ, ਪਰ ਇਹਨਾਂ ਚਹੁੰ ਦਿਨਾਂ ਵਿੱਚ ਕਈ ਵਾਰੀ ਕ੍ਰਿਸ਼ਨਾ ਦੀ ਚਿਤਾਵਨੀ ਦੇ ਬਾਵਜੂਦ ਵੀ ਉਸ ਨੂੰ ਲਿਆਂਦਾ ਨਹੀਂ ਜਾ ਸਕਿਆ। ਹਰ ਵਾਰੀ ਸਤਨਾਮ ਦਾ ਇਹੋ ਜਵਾਬ ਹੁੰਦਾ, "ਵਿਚਾਰੇ ਸ਼ਫ਼ੀ ਨੂੰ ਅੱਜ-ਕੱਲ੍ਹ ਸਿਰ ਖੁਰਕਣ ਦੀ ਵਿਹਲ ਨਹੀਂ। ਸਾਰਾ-ਸਾਰਾ ਦਿਨ ਤੇ ਸਾਰੀ-ਸਾਰੀ ਰਾਤ ਉਹ ਇਤਿਹਾਦ ਸਭਾ ਦੇ ਕੰਮਾਂ ਵਿੱਚ ਲੱਗਾ ਫਿਰਦਾ ਏ।" ਸਤਨਾਮ ਦੇ ਮੂੰਹੋਂ ਜਿਉਂ-ਜਿਉਂ ਕ੍ਰਿਸ਼ਨਾ ਸ਼ਫ਼ੀ ਦੇ ਕਾਰਨਾਮੇ ਸੁਣਦੀ, ਉਸ ਅਣਵੇਖੇ ਤੇ ਅਣਜਾਣੇ ਨੌਜਵਾਨ ਲਈ ਉਸ ਦਾ ਦਿਲ ਸ਼ਰਧਾ ਨਾਲ ਭਰ ਕੇ ਝਲਕਣ ਲੱਗ ਪੈਂਦਾ।
ਆਪਰੇਸ਼ਨ ਤੋਂ ਬਾਅਦ 10 ਦਿਨ ਬਾਅਦ ਬਾਬਾ ਜੀ ਦੀਆਂ ਅੱਖਾਂ ਦੀ ਪੱਟੀ ਖੁੱਲ੍ਹਣੀ ਸ਼ੁਰੂ ਹੋਈ, ਜਿਸ ਨੂੰ ਕ੍ਰਿਸ਼ਨਾ ਵੀ ਤੇ ਬਾਬਾ ਜੀ ਵੀ ਬੇਸਬਰੀ ਨਾਲ ਉਡੀਕ ਰਹੇ ਸਨ। ਵਕਤ ਜਿਉਂ-ਜਿਉਂ ਛੋਟਾ ਹੁੰਦਾ ਗਿਆ, ਉਡੀਕਵਾਨਾਂ ਦੀ ਉਡੀਕ ਬੋਝਲ ਤੋਂ ਬੋਝਲ ਹੁੰਦੀ ਗਈ। ਦੁਪਹਿਰਾਂ ਢਲ ਰਹੀਆਂ ਸਨ। ਹਸਪਤਾਲ ਦੇ ਵਰਾਂਡੇ ਵਿੱਚ ਖੜ੍ਹੀ ਕ੍ਰਿਸ਼ਨਾ ਸਤਨਾਮ ਨੂੰ ਉਡੀਕ ਰਹੀ ਸੀ, ਜਿਸ ਨੇ ਰੋਟੀ ਪਹੁੰਚਾਉਣ ਵਿੱਚ ਦੇਰ ਕਰ ਦਿੱਤੀ ਸੀ। ਕਾਫ਼ੀ ਉਡੀਕ ਦੇ ਬਾਅਦ ਕ੍ਰਿਸ਼ਨਾ ਨੇ ਜੀਪ ਨੂੰ ਦੂਰੋਂ ਆਉਂਦੇ ਤੱਕਿਆ, ਜਿਹੜੀ ਹਸਪਤਾਲ ਦੇ ਹਾਤੇ ਵਿੱਚ ਦਾਖ਼ਲ ਹੋ ਕੇ ਉਸ ਦੀ ਵਿੰਗੀ-ਟੇਢੀ ਸੜਕ ਉੱਤੇ ਉਤਰਦੀ ਵਿਖਾਈ ਦਿੱਤੀ। ਪਰ ਉਸ ਦੇ ਅੰਦਰੋਂ ਸਤਨਾਮ ਦੀ ਥਾਂ ਸਿਰਫ਼ ਡਰਾਈਵਰ ਗਿਆਨ ਸਿੰਘ ਹੀ ਨਿਕਲਿਆ, ਜਿਸ ਦੇ ਹੱਥਾਂ ਵਿੱਚ ਰੋਟੀਆਂ ਵਾਲਾ ਡੱਬਾ ਸੀ। ਸਤਨਾਮ ਬਾਬਤ ਜਦ ਕ੍ਰਿਸ਼ਨਾ ਨੇ ਪੁੱਛਿਆ ਤਾਂ ਗਿਆਨ ਸਿੰਘ ਇਤਨਾ ਹੀ ਕਹਿ ਕੇ ਕਾਰ ਵਿੱਚ ਜਾ ਬੈਠਾ, ਉਹਨਾਂ ਨੂੰ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ ਸੀ, ਇੱਕ ਕੇਸ ਹੋ ਗਿਆ ਸੀ, ਜਿਸ ਕਰਕੇ ਸ਼ਾਇਦ ਸ਼ਾਮ ਤੋਂ ਪਹਿਲਾਂ ਨਾ ਆ ਸਕਣ। ਜੀਪ ਚਲੀ ਗਈ ਤੇ ਕ੍ਰਿਸ਼ਨਾ ਬਰਾਬਰ ਇਸੇ ਕੇਸ ਹੋ ਗਿਆ ਹੈ ਬਾਰੇ ਚਿੰਤਾ ਵਿੱਚ ਡੁੱਬੀ ਰਹੀ। ਡਰਾਈਵਰ ਉੱਤੇ ਉਸ ਨੇ ਕੁਝ ਹੋਰ ਵੀ ਸਵਾਲ ਕਰਨੇ ਚਾਹੇ, ਪਰ ਉਸ ਨੇ ਮੌਕਾ ਹੀ ਨਾ ਦਿੱਤਾ ਤੇ ਜੀਪ ਨੂੰ ਘੁਮਾਉਂਦਾ ਹੋਇਆ ਹਸਪਤਾਲ ਦੇ ਹਾਤੇ 'ਚੋਂ ਬਾਹਰ ਨਿਕਲ ਗਿਆ। ਸਾਰੇ ਦਿਨ ਦੀ ਚਿੰਤਾ ਭਰੀ ਉਡੀਕ ਤੋਂ ਬਾਅਦ ਆਖ਼ਰ ਕਿਤੇ ਸ਼ਾਮ ਨੂੰ ਸਤਨਾਮ ਨੇ ਆ ਕੇ ਦਿਖਾਲੀ ਦਿੱਤੀ। ਕ੍ਰਿਸ਼ਨਾ ਦਾ ਸਾਹ ਵਿੱਚ ਸਾਹ ਆਇਆ। ਉਸ ਨੂੰ ਕਈ ਤਰ੍ਹਾਂ ਦੇ ਹੌਲ ਪੈਂਦੇ ਰਹੇ ਨੇ, ਮਤੇ ਭਰਾ ਜੀ ਨੂੰ ਕੋਈ ਸੱਟ-ਫੇਟ ਨਾ ਲੱਗ ਗਈ ਹੋਵੇ। ਉਹ ਜਾਣਦੀ ਸੀ ਕਿ ਕੋਈ ਵੱਡੀ ਤੋਂ ਵੱਡੀ ਰੋਕ ਵੀ ਸਤਨਾਮ ਨੂੰ ਇਸ ਰੋਟੀ ਪਹੁੰਚਾਉਣ ਦੀ ਨੌਕਰੀ ਤੋਂ ਗ਼ੈਰ-ਹਾਜ਼ਰ ਨਹੀਂ ਰੱਖ ਸਕਦੀ। "ਕੀ ਗੱਲ ਸੀ ਭਰਾ ਜੀ?" ਕਹਿੰਦੀ ਹੋਈ ਤੇ ਹੱਥਲੇ ਕੰਮ ਨੂੰ ਵਿੱਚੇ ਛੱਡ ਕੇ ਕ੍ਰਿਸ਼ਨਾ ਬਰਾਂਡੇ ਤੋਂ ਬਾਹਰ ਭੱਜੀ ਆਈ। ਉਸ ਨੇ ਵੇਖਿਆ, ਸਤਨਾਮ ਸਖ਼ਤ ਘਬਰਾਹਟ ਦੀ ਹਾਲਤ ਵਿੱਚ ਸੀ ਤੇ ਉਸ ਦਾ ਰੰਗ ਉੱਡਿਆ ਹੋਇਆ ਸੀ। ਨਾਲ ਹੀ ਕ੍ਰਿਸ਼ਨਾ ਦੀ ਨੂਰ ਕੁਝ ਲਹੂ ਦੇ ਛਿੱਟਿਆਂ ਉੱਤੇ ਜਾ ਪਈ, ਜਿਹੜੇ ਸਤਨਾਮ ਦੀ ਕਮੀਜ਼ ਉੱਤੇ ਪਏ ਹੋਏ ਸਨ। "ਵਿਚਾਰੇ ਸ਼ਫ਼ੀ ਨੂੰ ਕਿਸੇ ਨੇ ਫੱਟੜ ਕਰ ਦਿੱਤਾ ਏ, ਕ੍ਰਿਸ਼ਨਾ।" "ਸ਼ਫ਼ੀ ਨੂੰ?" "ਹਾਂ।" "ਕਿਸ ਨੇ?" "ਉਸ ਦੇ ਆਪਣੇ ਹੀ ਕਿਸੇ ਹਮ-ਮਜ਼ਹਬ ਨੇ।" "ਕਿਉਂ?" "ਪਰ?" "ਤੈਨੂੰ ਉਸ ਮੁਸਲਿਮ ਲੀਗੀ ਮੌਲਵੀ ਬਾਬਤ ਦੱਸਿਆ ਸੀ ਨਾ ਮੈਂ? ਉਸ ਦੀ ਸ਼ਹਿ ਪੈ ਕੇ ਉਸੇ ਕਾਰਖ਼ਾਨੇ ਦੇ ਇੱਕ ਆਦਮੀ ਨੇ ਛੁਰਾ ਮਾਰ ਦਿੱਤਾ ਵਿਚਾਰੇ ਨੂੰ।" "ਆਹ, ਵਿਚਾਰਾ।" ਕ੍ਰਿਸ਼ਨਾ ਨੇ ਪੁੱਛਿਆ, "ਸੱਟ ਕੁਝ ਬਚਾਵੀਂ ਲੱਗੀ ਸੂ ਕਿ ਅਸੀਂ? ਮੁਹਲਕ ਤਾਂ ਨਹੀਂ ਜਾਪਦੀ?" "ਡਾਕਟਰ ਨੇ ਤਸੱਲੀ ਕਾਫ਼ੀ ਦਿਵਾਈ ਏ। ਬੜਾ ਗ਼ਜ਼ਬ ਦਾ ਅਣਥੱਕ ਵਰਕਰ ਸੀ। ਪਰਮਾਤਮਾ ਕਰੇ ਜਲਦੀ ਰਾਜ਼ੀ ਹੋ ਜਾਵੇ ਵਿਚਾਰਾ।" ਇਸ ਵੇਲੇ ਸਾਡੀ ਸਭਾ ਲਈ ਉਸ ਦਾ ਇੱਕ-ਇੱਕ ਮਿੰਟ ਸੋਨੇ ਨਾਲੋਂ ਵੱਧ ਕੀਮਤੀ ਸੀ। "ਕਿੱਥੇ ਲੱਗੀ ਸੂ ਭਰਾ ਜੀ?" "ਵਾਰ ਕਰਨ ਵਾਲੇ ਨੇ ਤਾਂ ਛਾਤੀ ਦਾ ਨਿਸ਼ਾਨਾ ਕੀਤਾ ਸੀ, ਪਰ ਸ਼ਫ਼ੀ ਨੇ ਬੜੀ ਬਹਾਦਰੀ ਨਾਲ ਉਛਲ ਕੇ ਉਸ ਦਾ ਛੁਰਾ ਫੜ ਲਿਆ। ਫੜਦਿਆਂ-ਫੜਦਿਆਂ ਵੀ ਮੋਢੇ ਦਾ ਕੁਝ ਹਿੱਸਾ ਕੱਟਿਆ ਗਿਆ, ਨਾਲੇ ਹੱਥ ਦੀਆਂ ਉਂਗਲਾਂ ਤੋਂ ਵੀ ਤਰਾਸ਼ ਆ ਗਈ ਸੀ।" "ਇਸ ਵੇਲੇ ਕਿੱਥੇ ਏ ਉਹ?" "ਇਸੇ ਹਸਪਤਾਲ ਦੇ ਵਾਰਡ ਨੰਬਰ 5 ਵਿੱਚ। ਸ਼ਾਇਦ ਅੱਜ ਰਾਤੀਂ ਤੈਨੂੰ ਉਸ ਪਾਸ ਰਹਿਣਾ ਪਵੇਗਾ, ਕ੍ਰਿਸ਼ਨਾ।"
ਕੀ ਤੂੰ ਉਸ ਦੀ ਤੀਮਾਰਦਾਰੀ ਕਰ ਸਕੇਂਗੀ? ਬਾਪੂ ਹੋਰਾਂ ਦਾ ਤੂੰ ਫ਼ਿਕਰ ਨਾ ਕਰੀਂ, ਉਸ ਪਾਸ ਮੈਂ ਰਹਿ ਪਵਾਂਗਾ।" "ਮੈਂ ਖ਼ੁਸ਼ੀ ਨਾਲ ਰਹਿ ਸਕਾਂਗੀ ਭਰਾ ਜੀ। ਹੁਣ ਕਹੋ ਤਾਂ ਹੁਣੇ ਚਲੀ ਜਾਂਦੀ ਹਾਂ।" "ਨਹੀਂ, ਹਾਲੇ ਤਾਂ ਉਸ ਪਾਸ ਕਾਫ਼ੀ ਆਦਮੀ ਮੌਜੂਦ ਨੇ। ਰਾਤੀਂ ਜ਼ਰੂਰਤ ਪਵੇਗੀ। ਮੈਂ ਵੀ ਅੱਜ ਉਸ ਕੋਲ ਠਹਿਰਾਂਗਾ ਤੇ ਰਾਤੀਂ ਖਾਓ-ਪੀਓ ਤੋਂ ਬਾਅਦ ਆ ਕੇ ਤੈਨੂੰ ਲੈ ਜਾਵਾਂਗਾ। ਡਾਕਟਰ ਨੇ ਤਾਕੀਦ ਕੀਤੀ ਹੈ ਕਿ ਮੋਢੇ ਦਾ ਜ਼ਖ਼ਮ ਜ਼ਰਾ ਡੂੰਘਾ ਹੈ, ਇਸ ਲਈ ਕੋਈ ਨਾ ਕੋਈ ਆਦਮੀ ਸਾਰੀ ਰਾਤ ਉਸ ਦੇ ਪਾਸ ਰਹਿਣਾ ਚਾਹੀਦਾ ਹੈ, ਜਿਸ ਕਰਕੇ ਉਸ ਨੂੰ ਬਹੁਤਾ ਹਿੱਲਣ-ਜੁੱਲਣ ਨਾ ਦਿੱਤਾ ਜਾਵੇ।" "ਉਸ ਦਾ ਕੋਈ ਰਿਸ਼ਤੇਦਾਰ ਵੀ ਹੈ?" "ਨਹੀਂ, ਕੋਈ ਵੀ ਨਹੀਂ ਕ੍ਰਿਸ਼ਨਾ। ਕੱਲਾ-ਕਹਿਰਾ ਹੈ ਵਿਚਾਰਾ। ਅੱਛਾ, ਹੁਣ ਮੈਂ ਜਾਂਦਾ ਹਾਂ। ਰਾਤੀਂ 9 ਕੁ ਵਜੇ ਤੂੰ ਤਿਆਰ ਰਹੀਂ।" "ਅੱਛਾ।" ਸਤਨਾਮ ਜਿੱਧਰੋਂ ਆਇਆ ਸੀ, ਤੇਜ਼-ਤੇਜ਼ ਕਦਮੀਂ ਉਸੇ ਪਾਸ ਮੁੜ ਗਿਆ।